ਪੰਜ ਵਿਸਵੇ ਜਗ੍ਹਾ ਤੇ ਜਗ੍ਹਾ ਵੀ ਰਜਿਸਟਰੀ ਵਾਲੀ, ਪੂਰਾ ਖੁੱਲਾ ਡੁੱਲਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ। ਤਿੰਨ ਕੁ ਸਾਲ ਪਹਿਲਾਂ ਇਹਨਾਂ ਨੇ ਜਮਾ ਨਵਾਂ ਪਾਇਆ ਸੀਗਾ ਤੇ ਸੇਲ ਕਰਨਾ ਜੀ ਕਿਸੇ ਕਾਰਨ ਕਰਕੇ। ਤੁਸੀਂ ਜੇ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਨੇ ਰੇਟ ਬਹੁਤ ਘੱਟ ਮੰਗਿਆ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ। ਤੇ ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਵਾਰ-ਵਾਰ। ਜੇ ਤੁਸੀਂ ਐਡ ਕਰਵਾਉਣੀ ਹੈ, ਕੋਠੀ ਘਰ ਮਕਾਨ ਤੁਹਾਡੇ ਕੋਲ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਨੂੰ ਅੱਜ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ, ਇਹ ਵੀ ਪਸੰਦ ਆਊਗਾ ਤੇ ਘਰ ਦਾ ਰੇਟ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਘਰ ਨੂੰ ਦੇਖ ਕੇ ਛੋਟਾ ਸਮਝਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਘਰ ਖੁੱਲਾ ਡੁੱਲਾ ਬਣਿਆ ਹੋਇਆ। ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ ਵੀ ਪੰਜ ਵਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਪੰਜ ਵਿਸਵੇ ਕੋਈ ਥੋੜੀ ਜਗ੍ਹਾ ਨਹੀਂ ਹੁੰਦੀ ਜੀ। ਤੇ ਇਹਨਾਂ ਨੇ ਸੇਲ ਕਰਨਾ, ਕਿਸੇ ਨੇ ਜਾ ਕੇ ਜੇ ਦੇਖਣਾ ਤਾਂ ਮਾਲਕ ਨੇ ਕਿਹਾ ਵੀ ਆ ਕੇ ਦੇਖ ਲਿਓ, ਪੂਰੀ ਗੱਲਬਾਤ ਕਰ ਲਾਂਗੇ, ਰੇਟ ਬਹਿ ਕੇ ਕਰ ਲਾਂਗੇ। ਬਾਕੀ ਪੂਰੀ ਆਪਾਂ ਗੱਲ ਕਰਾਂਗੇ, ਰੇਟ ਵੀ ਤੁਹਾਨੂੰ ਆਪਾਂ ਦੱਸਾਂਗੇ, ਜਗ੍ਹਾ ਵੀ ਦੱਸਾਂਗੇ ਕਿੱਥੇ ਹੈ, ਕਿਵੇਂ ਕੁਛ ਹੈ, ਸਾਰਾ ਕੁਛ ਆਪਾਂ ਦੇਖਦੇ ਹਾਂ, ਵਾਰੀ ਸਿਰ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਦੇਖੋ ਜੀ, ਜਦੋਂ ਆਪਾਂ ਘਰ ਦੇ ਅੰਦਰ ਐਂਟਰ ਕਰਦੇ ਹਾਂ ਮੇਨ ਗੇਟ ਰਾਹੀਂ, ਪਹਿਲਾਂ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ। ਖੁੱਲ੍ਹਾ ਡੁੱਲਾ ਵਧੀਆ ਕਮਰਾ ਬਣਿਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਲਓ, ਪਲਸਤਰ ਵਗੈਰਾ ਵਧੀਆ ਹੋਇਆ, ਨੀਚੇ ਫਰਸ਼ ਵਧੀਆ ਲੱਗਿਆ ਹੋਇਆ, ਲਾਈਟਿੰਗ ਦਾ ਟੋਟਲ ਕੰਮ ਇਹਨਾਂ ਨੇ ਕਰਵਾਇਆ ਹੋਇਆ। ਸੋਹਣਾ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ ਤੇ ਨਵਾਂ ਜੀ ਘਰ ਤੇ ਕੋਈ ਜ਼ਿਆਦਾ ਪੁਰਾਣਾ ਨਹੀਂ ਹੈਗਾ, ਤਿੰਨ ਕੁ ਸਾਲ ਪਹਿਲਾਂ ਬਣਵਾਇਆ ਸੀਗਾ। ਤਿੰਨ ਸਾਲਾਂ ਦੇ ਵਿੱਚ ਘਰ ਕੋਈ ਪੁਰਾਣਾ ਨਹੀਂ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਬਾਕੀ ਜੇ ਆਪਾਂ ਨੀਚੇ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਇੱਥੇ ਲੋਕ ਇੱਟਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਸਾਹਮਣੇ ਆਪਾਂ ਨੂੰ ਇੱਕ ਪੂਰਾ ਖੁੱਲ੍ਹਾ ਡੁੱਲਾ ਪੂਰਾ ਵੱਡਾ ਬਰਾਂਡਾ ਦੇਖਣ ਨੂੰ ਮਿਲ ਜੂਗਾ। ਤੇ ਬਰਾਂਡੇ ਦੇ ਵਿੱਚ ਇੱਕ ਪਾਸੇ ਇੱਕ ਆਪਾਂ ਨੂੰ ਕਮਰਾ ਮਿਲੂਗਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਹੈ। ਕਮਰੇ ਦੇ ਅੰਦਰ ਵੀ ਆਪਾਂ ਚੱਲਾਂਗੇ। ਬਾਕੀ ਨੀਚੇ ਤੁਹਾਨੂੰ ਮੈਂ ਕਿਹਾ ਸੀਗਾ ਸਾਰੇ ਵਿਹੜੇ ਦੇ ਵਿੱਚ ਲੋਕ ਟਾਈਲਾਂ ਲੱਗੀਆਂ ਹੋਈਆਂ ਤੇ ਵਧੀਆ ਘਰ ਹੈ ਜੀ, ਰੇਟ ਬਹੁਤ ਸਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਵੀ ਹੈ, ਉਹਨੂੰ ਵੀ ਲਾਜ਼ਮੀ ਦੱਬ ਦਿਓ। ਤੇ ਜਿਹੜਾ ਦੂਜਾ ਕਮਰਾ ਤੁਹਾਨੂੰ ਮੈਂ ਕਿਹਾ ਸੀਗਾ, ਇਹ ਆ ਗਿਆ ਜੀ ਸੈਕਿੰਡ ਵਾਲਾ ਕਮਰਾ। ਇਹ ਜਿਹੜਾ ਕਮਰਾ ਹੈ ਇਹ ਆਪਾਂ ਨੂੰ ਕਾਫੀ ਵੱਡਾ ਦੇਖਣ ਨੂੰ ਮਿਲੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਾਫੀ ਲੰਮਾ ਚੌੜਾ ਕਮਰਾ ਆਪਾਂ ਨੂੰ ਇਹ ਦੇਖਣ ਨੂੰ ਮਿਲ ਜੂਗਾ। ਤੇ ਕਮਰਾ ਵੀ ਹੈ, ਇਹਨਾਂ ਨੇ ਆਪਦਾ ਸਮਾਨ ਵੀ ਬਹੁਤ ਸਾਰਾ ਇਹਨਾਂ ਨੇ ਇੱਥੇ ਹੀ ਰੱਖ ਰੱਖਿਆ ਗਾ।
ਤੇ ਹੁਣ ਆਪਾਂ ਬੈਕ ਸਾਈਡ ਪਹੁੰਚ ਗਏ। ਜੇ ਆਪਾਂ ਬੈਕ ਸਾਈਡ ਦੀ ਗੱਲ ਕਰੀਏ ਤਾਂ ਆਪਾਂ ਨੂੰ ਬੈਕ ਸਾਈਡ ਇੱਕ ਕਿਚਨ ਦੇਖਣ ਨੂੰ ਮਿਲ ਜੂਗਾ। ਇੱਕ ਨਹੀਂ, ਦੋ ਕਿਚਨ ਹੈ। ਇੱਕ ਤਾਂ ਬਾਹਰਲੀ ਸਾਈਡ ਜਿਹੜਾ ਆਪਣਾ ਪਿੰਡਾਂ ਦੇ ਵਿੱਚ ਕੱਚੀ ਰਸੋਈ ਹੁੰਦੀ ਹੈ, ਉਹ ਆ ਗਈ, ਤੇ ਇੱਕ ਆਪਣਾ ਮੇਨ ਕਿਚਨ ਮੇਨ ਕਿਚਨ ਹੈ, ਇਹ ਵੀ ਪੂਰਾ ਵਧੀਆ ਹੈ ਤੇ ਟਾਈਲਾਂ ਟੂਲਾਂ ਸਾਰੀਆਂ ਲਾ ਰੱਖੀਆਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਡਬਲ ਸਿੰਕ ਲੱਗੇ ਹੋਏ ਨੇ ਤੇ ਟਾਈਲਾਂ ਤੇ ਸੈਲਫ, ਨੀਚੇ ਫਰਸ਼, ਸਾਰਾ ਕੁਝ ਵਧੀਆ। ਤੇ ਬੈਕ ਸਾਈਡ ਤੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਵਾਸ਼ ਬੇਸਿਨ ਲੱਗਿਆ ਹੋਇਆ ਤੇ ਇੱਕ ਆਪਾਂ ਨੂੰ ਬੈਕ ਸਾਈਡ ਬਾਥਰੂਮ ਏਰੀਆ ਮਿਲ ਜੂਗਾ ਤੇ ਪੌੜੀਆਂ ਵੀ ਵਧੀਆ ਜੀ। ਬਾਕੀ ਥੋੜਾ ਜਿਹਾ ਹੋਰ ਆਪਾਂ ਬੈਕ ਸਾਈਡ ਚੱਲਦੇ ਹਾਂ ਤਾਂ ਇਹਨਾਂ ਨੇ ਪਸ਼ੂਆਂ ਵਾਸਤੇ ਤੇ ਤੂੜੀ ਵਾਸਤੇ ਇੱਕ ਪਾਸੇ, ਪਾਥੀਆਂ ਵਾਸਤੇ ਆਹ ਕੁਛ ਬੈਕ ਸਾਈਡ ਇਹਨਾਂ ਨੇ ਸਾਰਾ ਕੁਝ ਬਣਾਇਆ ਹੋਇਆ। ਬਾਕੀ ਤੁਸੀਂ ਪਹਿਲਾਂ ਦੇਖ ਲਓ ਜਿਹੜਾ ਬਾਥਰੂਮ ਏਰੀਆ ਗਾ, ਟਾਈਲਾਂ ਟੂਲਾਂ ਦਾ ਸਾਰਾ ਕੰਮ ਹੋਇਆ, ਗੀਜ਼ਰ ਵਗੈਰਾ ਲੱਗਿਆ ਹੋਇਆ ਤੇ ਆਰ ਓ ਊਰੋ ਦਾ ਸਾਰਾ ਕੁਝ, ਮਤਲਬ ਕਿ ਸਪਲਾਈ ਇੱਥੋਂ ਹੀ ਹੈ ਜੀ। ਤੇ ਹੁਣ ਆਪਾਂ ਬੈਕ ਸਾਈਡ ਪਹੁੰਚ ਗਏ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਪਹਿਲਾਂ ਤਾਂ ਪਸ਼ੂਆਂ ਵਾਸਤੇ ਆ ਗਿਆ। ਪਸ਼ੂਆਂ ਵਾਸਤੇ ਦੇਖ ਲਓ ਜੀ, ਖੁੱਲਾ ਡੁੱਲਾ ਬਣਿਆ ਹੋਇਆ ਤੇ ਇਹਨਾਂ ਨੇ ਉੱਪਰ ਫੁਹਾਰਾ ਸਿਸਟਮ ਵੀ ਲਾ ਰੱਖਿਆ ਵੀ ਗਰਮੀ ਪਸ਼ੂਆਂ ਨੂੰ ਨਾ ਲੱਗੇ ਜੀ। ਤੇ ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਸਮਝਾਇਆਗਾ ਤੇ ਸਾਰਾ ਕੁਝ ਤੁਹਾਨੂੰ ਮੈਂ ਵੀ ਵਧੀਆ ਤਰੀਕੇ ਨਾਲ ਦੱਸੂਗਾ ਜੀ। ਇਹਨਾਂ ਨੇ ਦੱਸਿਆ ਵੀ ਜਿੱਥੇ ਤੂੜੀ ਪਈ ਹੈ, ਜਿਹੜੀ ਤੂੜੀ ਵਾਲੀ ਸੁਭਾਤ ਹੈ ਜਿੱਥੇ ਪਈ ਹੈ, ਇਹਨਾਂ ਨੇ ਪੰਜ ਤੋਂ ਛੇ ਫੁੱਟ ਨੀਚੇ ਥਾਂ ਪੱਟੀ ਹੋਈ ਹੈ ਵੀ ਤੂੜੀ ਜ਼ਿਆਦਾ ਤੋਂ ਜ਼ਿਆਦਾ ਪੈ ਜੇ। ਤੇ ਮਾਲਕ ਨੇ ਕਿਹਾ ਵੀ ਜਦੋਂ ਅੰਦਰ ਮਤਲਬ ਕਿ ਤੂੜੀ ਸਾਰੀ ਖਤਮ ਹੋ ਜਾਂਦੀ ਹੈ, ਉਹ ਤੋਂ ਬਾਅਦ ਜਦੋਂ ਬੰਦਾ ਖੜਾ ਹੁੰਦਾ ਤਾਂ ਬਾਹਰੋਂ ਦਿਖਦਾ ਨਹੀਂ ਹੈਗਾ, ਇੰਨਾ ਇਹਨਾਂ ਨੇ ਨੀਚੇ ਤੋਂ ਪੱਟਿਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਤੇ ਵੀਡੀਓ ਸਕਰੀਨ ਤੇ ਚੱਲ ਰਹੀ ਹੈ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕਿੰਨੀ ਜਗ੍ਹਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਪੱਚੀ ਕੁ ਲੱਖ ਰੁਪਈਆ ਡਿਮਾਂਡ ਕੀਤੀ ਹੈ ਜੀ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਬਹਿ ਕੇ ਰੇਟ ਮੁਕਾ ਲਾਂਗੇ, ਇੱਕ ਵਾਰੀ ਸਿਰਫ ਪੱਚੀ ਲੱਖ ਰੁਪਈਆ ਡਿਮਾਂਡ ਹੈ। ਤੁਸੀਂ ਜੇ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਮਾਲਕ ਨੇ ਕਿਹਾ ਵੀ ਘਰੇ ਆ ਸਕਦੇ ਹੋ ਪਿੰਡ 'ਚ। ਪਿੰਡ ਜਿਹੜਾ ਇਹਨਾਂ ਦਾ ਹੈਗਾ ਸੰਗਾਲੀ ਪਿੰਡ ਹੈਗਾ, ਮਲੇਰਕੋਟਲਾ ਇਹਨਾਂ ਨੂੰ ਨੀਅਰ ਲੱਗਦਾ ਜੀ। ਤੇ ਸੰਗਾਲੀ ਜਿਹੜਾ ਪਿੰਡ ਹੈ ਧੂਰੀ ਰੋਡ ਤੇ ਪੈ ਜਾਂਦਾ ਹੈਗਾ। ਧੂਰੀ ਰੋਡ ਤੋਂ ਥੋੜਾ ਜਿਹਾ ਮਤਲਬ ਕਿ ਦੂਰ, ਜ਼ਿਆਦਾ ਨਹੀਂ, ਥੋੜੀ ਜਿਹੀ ਦੂਰੀ ਤੇ ਇਹਨਾਂ ਦਾ ਪਿੰਡ ਬਣਿਆ ਹੋਇਆ। ਤੇ ਤੁਸੀਂ ਜਾ ਕੇ ਦੇਖਣਾ ਜੇ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ, ਪਿੰਡ ਸੰਗਾਲੀ ਆ, ਮਲੇਰਕੋਟਲਾ। ਤੇ ਤੁਸੀਂ ਪੂਰੀ ਗੱਲ ਜੇ ਕਰਨੀ ਹੈ, ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ, ਵੈਸੇ ਤਾਂ ਮੈਂ ਤੁਹਾਨੂੰ ਸਾਰਾ ਕੁਝ ਹੀ ਕਨਫਰਮ ਕਰਵਾਤਾ, ਸਾਰਾ ਕੁਝ ਹੀ ਦੱਸਤਾ, ਜੇ ਮੇਰੇ ਵੱਲੋਂ ਕੁਝ ਰਹਿ ਗਿਆ ਤਾਂ ਮਾਲਕ ਨੂੰ ਤੁਸੀਂ ਫੋਨ ਲਗਾ ਲਿਓ ਜੀ।
ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਬਹੱਤਰ ਤੇਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਬਹੱਤਰ ਤੇਤੀ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ, ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਜੇ ਤੁਹਾਨੂੰ ਪਸੰਦ ਆਵੇ ਉਹ ਤੋਂ ਬਾਅਦ ਮਾਲਕ ਕਹਿੰਦੇ ਸੀਗੇ ਵੀ ਵੇਚ ਕੇ ਰੇਟ ਮੁਕਾ ਲਾਂਗੇ। ਜੇ ਡਿਮਾਂਡ ਦੀ ਗੱਲ ਕਰੀਏ, ਮਾਲਕ ਨੇ ਕਿਹਾ ਵੀ ਐਸਟੀਮੇਟ ਜਿਹਾ ਲੈਣਾ ਤਾਂ ਪੱਚੀ ਕੁ ਲੱਖ ਰੁਪਈਆ ਰੱਖਿਆ ਗਿਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਘਰ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਘਰ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਵੀ ਕਰ ਦਿਓ। ਤੇ ਪਹਿਲੀ ਵਾਰ ਜਿਹਨੇ ਤੁਸੀਂ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹੁੰਚੇ ਹੋ ਪਹਿਲੀ ਵਾਰ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਜਿਹੜਾ ਉਹ Subscribe ਦਾ ਬਟਨ ਹੈ ਉਹਨੂੰ ਦੱਬਣਾ ਨਾ ਭੁੱਲਿਓ ਜੀ। Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਬਾਕੀ ਆਪਣੇ ਕੋਲੇ ਅਲੱਗ-ਅਲੱਗ ਏਰੀਆ ਚੋਂ, ਹਰ ਏਰੀਆ ਚੋਂ ਕੋਠੀ, ਮਕਾਨ, ਘਰ ਵਧੀਆ ਰੇਟਾਂ 'ਚ ਪਹੁੰਚਦੀਆਂ ਰਹਿੰਦੀਆਂ ਜੀ, ਤੇ ਆਪਾਂ ਡੇਲੀ ਵੀਡੀਓ ਲੈ ਕੇ ਚੈਨਲ ਤੇ ਪਹੁੰਚਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਵਿਕਾਊ ਘਰ, ਕੋਠੀ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਨੰਬਰ ਉੱਪਰ ਹਮੇਸ਼ਾ ਚੱਲਦੀ ਰਹਿੰਦਾ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ ਤੇ ਐਡ ਆਪਾਂ ਛੇਤੀ ਤੋਂ ਛੇਤੀ ਲਗਾ ਦੇਵਾਂਗੇ। ਬਾਕੀ ਵੀਡੀਓ ਵਧੀਆ ਲੱਗ ਰਹੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਦੇ WhatsApp ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ ਛੇਤੀ ਤੋਂ ਛੇਤੀ।